ਇਸ ਗੁਰੂ ਕੇ ਸਿੱਖ ਦੇ ਬਾਰੇ ਜ਼ਿਕਰ ਆਉਂਦਾ ਹੈ ਕਿ ਜਿਸ ਵੇਲੇ ਆਪਣੀ ਮਾਂ ਦੇ ਲਾਗੇ ਬੈਠਾ, ਮਾਂ ਨੇ ਕਿਹਾ, ਪੁੱਤਰਾ ਵਿਹਲਾ ਬੈਠਾ ਹੈ, ਚੁੱਲ੍ਹੇ ਦੇ ਵਿੱਚ ਅੱਗ ਹੀ ਬਾਲ ਦੇ। ਇਸ ਨੇ ਸੋਚਿਆ ਵੱਡੀਆਂ ਵੱਡੀਆਂ ਲੱਕੜਾਂ ਰੱਖਦਾ ਹਾਂ, ਅੱਗ ਵਾਹਵਾ ਬਲੇਗੀ। ਅੱਗ ਲਾਉਣ ਦਾ ਯਤਨ ਕੀਤਾ ਪਰ ਅੱਗ ਲੱਗੀ ਨਾ। ਫਿਰ ਮਾਂ ਨੂੰ ਕਿਹਾ, ਮਾਂ ਅੱਗ ਬਾਲਣ ਦਾ ਚੁੱਲ੍ਹੇ ਦੇ ਵਿੱਚ ਯਤਨ ਤੇ ਕਰ ਰਿਹਾ ਪਰ ਅੱਗ ਬਲ ਨਹੀਂ ਰਹੀ। ਤੇ ਮਾਂ ਕਹਿੰਦੀ, ਪੁੱਤਰਾ ਇੱਕੇ ਦਮ ਏਡੀਆਂ ਵੱਡੀਆਂ ਲੱਕੜਾਂ ਨੂੰ ਅੱਗ ਨਹੀਂ ਲੱਗਦੀ ਹੁੰਦੀ, ਆ ਛੋਟੇ ਛੋਟੇ ਤੀਲੇ ਇਹਨਾਂ ਲੱਕੜਾਂ ਦੇ ਵਿੱਚੋਂ ਚੁਣ, ਉਹਨਾਂ ਨੂੰ ਪਹਿਲੋਂ ਬਾਲ, ਜੇ ਅੱਗ ਧੁਖੇਗੀ ਤੇ ਅੱਗ ਬਲੇਗੀ, ਜਿੰਨਾ ਚਿਰ ਛੋਟੇ ਤੀਲਿਆਂ ਨਾਲ ਅੱਗ ਧੁਖੀ ਨਾ ਤੇ ਅੱਗ ਬਲਣੀ ਨਹੀਂ। ਉਸ ਦਿਨ ਤੋਂ ਇਸ ਦੇ ਮਨ ਦੇ ਵਿੱਚ ਇਹ ਵਿਚਾਰ ਵਸ ਗਈ ਕਿ ਕਾਲ ਤੇ ਅੱਗ ਇੱਕ ਬਰੋਬਰ ਹੀ ਹਨ, ਹੋ ਸਕਦਾ ਵੱਡਿਆਂ ਦੇ ਨਾਲੋਂ ਪਹਿਲੋਂ ਛੋਟਿਆਂ ਦੇ ਉੱਪਰ ਆਣ ਪਵੇ। ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਵਸਾਇਆ। ਇੱਥੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਭਾਈ ਤਾਰੂ ਪੋਪਟ ਆਇਆ, ਮਹਾਰਾਜ ਦੀ ਸੰਗਤ ਕਰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇੱਕ ਦਿਨ ਸਤਿਗੁਰੂ ਨੇ ਕਿਹਾ, ਇਹਨੂੰ ਫੜ ਕੇ ਤੇ ਅੱਜ ਵਾਪਸ ਘਰੇ ਨਹੀਂ ਜਾਣ ਦੇਣਾ, ਸਾਡੇ ਕੋਲ ਲੈ ਕੇ ਆਓ। ਗੁਰੂ ਦਾ ਹੁਕਮ ਸੀ ਸਿੱਖਾਂ ਨੂੰ। ਸਤਿਗੁਰੂ ਦੇ ਕਹੇ ਦੱਸੇ ਮੁਤਾਬਕ ਸਿੱਖ ਭਾਈ ਤਾਰੂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਲੈ ਕੇ ਆਏ। ਜਦੋਂ ਸਾਰੀ ਵਾਰਤਾ ਪੁੱਛੀ, ਜੋ ਪਹਿਲੋਂ ਸੁਣਾਈ ਹੈ ਉਹ ਦੱਸੀ, ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਬਚਨ ਕਿਹਾ ਕਿ ਆਖਰ ਨੂੰ ਇਹ ਜ਼ਿੰਦਗੀ ਸੰਸਾਰ ਦੇ ਵਿੱਚੋਂ ਤੁਰ ਤੇ ਜਾਣੀ ਹੈ, ਪਰ ਦਇਆ ਕਰਦਿਆਂ ਹੋਇਆਂ, ਧਰਮ ਕਰਦਿਆਂ, ਕਮਾਉਂਦਿਆਂ ਹੋਇਆਂ ਇਹ ਜੀਵਨ ਨੂੰ ਬਤੀਤ ਕਰਨਾ ਚਾਹੀਦਾ। ਮੇਰੇ ਵਿੱਦਿਆ ਦਾਤੇ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਉਹਨਾਂ ਦੇ ਪਾਸੋਂ ਜਦੋਂ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਕਥਾ ਪੜ੍ਹ ਰਿਹਾ ਸਾਂ ਤੇ ਉਸ ਦੇ ਵਿੱਚ ਇੱਕ ਬਚਨ ਆਇਆ, ਭਾਈ ਤਾਰੂ ਪੋਪਟ ਜੀ ਦੇ ਪ੍ਰਥਾਏ ਰਾਮ ਕਲੀ ਮਹੱਲਾ ਤੀਜਾ, ਰਾਮ ਕਲੀ ਕੀ ਜੋ ਵਾਰ ਹੈ ਤੀਸਰੇ ਪਾਤਸ਼ਾਹ ਜੀ ਨੇ, ਉਸ ਦੇ ਵਿੱਚ ਇੱਕ ਸ਼ਲੋਕ ਇਸ ਭਾਈ ਤਾਰੂ ਪੋਪਟ ਦੇ ਪ੍ਰਥਾਏ ਉਚਾਰਿਆ, ਨਾਨਕ ਇਹੋ ਜੀਉ ਮਛਲੀ ਝੀਵਰ ਮੇਲਿਓ ਜਾ। ਇਹ ਉਪਦੇਸ਼ ਦੇ ਕਰਕੇ ਤੇ ਇਸ ਦਾ ਭਲਾ ਕੀਤਾ। ਇਤਿਹਾਸ ਕਹਿੰਦਾ ਬਾਬਰ, ਜਦੋਂ ਆਪਾਂ ਬਾਬਰ ਦੇ ਬਾਰੇ ਸਾਰਾ ਕੁਝ ਸੁਣਿਆ ਸਤਿਕਾਰਯੋਗ ਸਿੰਘ ਸਾਹਿਬ ਜੀ ਦੇ ਪਾਸੋਂ, ਲਾਹੌਰ ਦੇ ਉੱਪਰ ਜਿਸ ਵੇਲੇ ਉਸਨੇ ਹਮਲਾ ਬੋਲਿਆ ਤੇ ਇਹਨੇ ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ, ਲਾਹੌਰ ਨੂੰ ਸਾੜਨਾ ਸ਼ੁਰੂ ਕਰਤਾ।
ਉਸ ਵੇਲੇ ਭਾਈ ਤਾਰੂ ਪੋਪਟ ਇਸ ਦੇ ਕੋਲ ਇੱਕ ਮਟਕਾ ਹੈ, ਆਪਣੇ ਮਟਕੇ ਦੇ ਵਿੱਚ ਪਾਣੀ ਭਰਦਾ ਹੈ ਤੇ ਉਸ ਮਟਕੇ ਦੇ ਨਾਲ ਅੱਗ ਬੁਝਾਉਣ ਦਾ ਯਤਨ ਕਰਦਾ। ਲੱਗਾ ਕੱਲਾ, ਮਿਲਦਿਆਂ ਮਿਲਦਿਆਂ ਇਸ ਦੇ ਨਾਲ ਚਾਰ ਸੌ ਨੜਿਨਵੇਂ ਸਰੀਰ ਹੋਰ ਜੁੜ ਗਏ, ਪੰਜ ਸੌ ਇਹ ਸਾਰੇ ਹੋ ਗਏ। ਬਾਬਰ ਦੇ ਸੈਨਾਪਤੀ ਨੇ ਇਸ ਨੂੰ ਪਕੜਿਆ। ਸੰਪਰਦਾਈ ਮਹਾਂਪੁਰਖ ਤਾਂ ਇਹ ਕਹਿੰਦੇ ਹਨ, ਜਦੋਂ ਇਸ ਨੇ ਵਾਰਤਾਲਾਪ ਕੀਤੀ ਨਾ, ਤੇ ਵਾਰਤਾਲਾਪ ਦੇ ਵਿੱਚ ਜਿਹੜਾ ਬਾਬਰ ਸੀ ਉਹ ਭਾਈ ਤਾਰੂ ਪੋਪਟ ਦੇ ਅੱਗੇ ਨੀਵੀਂ ਪਾ ਗਿਆ। ਕਿਹਾ ਜਿਸ ਨੇ ਤੈਨੂੰ ਰਾਜ ਭਾਗ ਦਿੱਤਾ ਹੈ ਨਾ, ਉਸ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਇਹ ਮੈਨੂੰ ਦਇਆ ਵਾਲਾ ਗੁਣ ਦਿੱਤਾ ਹੈ। ਦੇਖਦੇ ਹਾਂ ਕਿ ਰਾਜ ਭਾਗ ਦੇ ਉੱਪਰ ਬੈਠਾ ਹੋਇਆ ਤੇਰਾ ਜ਼ੁਲਮ ਜਿੱਤਦਾ ਹੈ ਜਾਂ ਗੁਰੂ ਨਾਨਕ ਦਾ ਉਪਦਾ ਕਮਾਇਆ ਹੋਇਆ ਜਿਹੜਾ ਉਪਦੇਸ਼ ਹੈ ਉਹ ਜਿੱਤਦਾ ਹੈ। ਪਰ ਆਮ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਭਾਈ ਤਾਰੂ ਪੋਪਟ ਨੂੰ ਲਾਹੌਰ ਦੇ ਵਿੱਚ ਜਿਹੜੀ ਬਾਬਰ ਵੱਲੋਂ ਅੱਗ ਬਾਲੀ ਗਈ ਸੀ ਉਸ ਦੇ ਵਿੱਚ ਸੁੱਟ ਕੇ ਸ਼ਹੀਦ ਕਰਤਾ ਹੈ। ਬਹੁਤਾਤ ਧਰਮ ਦੇ ਜਿਹੜੇ ਵਿਦਵਾਨ ਹਨ ਉਹ ਭਾਈ ਤਾਰੂ ਪੋਪਟ ਨੂੰ ਪਹਿਲਾ ਸ਼ਹੀਦ ਮੰਨਦੇ ਹਨ ਸਾਡੇ ਧਰਮ ਦਾ।